ਅਕਬਰ ਬੀਰਬਲ। ਇੱਕ ਵਾਰ ਦੀ ਗੱਲ ਹੈ, ਅਕਬਰ ਦੀ ਕਚਹਿਰੀ ਵਿੱਚ ਅਕਬਰ ਬਾਦਸ਼ਾਹ ਬੀਰਬਲ ਨੂੰ ਕਹਿੰਦੇ ਹਨ ਕਿ ਹੇ ਬੀਰਬਲ, ਮੈਨੂੰ ਇੱਕ ਅਜਿਹੀ ਗੱਲ ਦੱਸ ਜਿਸ ਨੂੰ ਸੁਣ ਕੇ ਮੈਨੂੰ ਖੁਸ਼ੀ ਵੀ ਦੇਵੇ ਤੇ ਦੁਖਦਾਈ ਵੀ ਹੋਵੇ। ਭਾਵ ਜਿਸ ਬਾਰੇ ਸੋਚ ਕੇ ਖੁਸ਼ ਵੀ ਹੋਇਆ ਜਾਵੇ ਤੇ ਜਿਸ ਨੂੰ ਸੋਚਣ ਤੇ ਦੁੱਖ ਵੀ ਹੋਵੇ। ਬੀਰਬਲ ਦੀ ਬੁੱਧੀ ਦਾ ਤਾਂ ਹਰ ਕੋਈ ਕਾਇਲ ਸੀ। ਅੱਜ ਵੀ ਲੋਕ ਬੀਰਬਲ ਦੀ ਤੇਜ਼ ਬੁੱਧੀ ਦੀਆਂ ਮਿਸਾਲਾਂ ਦਿੰਦੇ ਹਨ। ਸੋ ਬੀਰਬਲ ਨੇ ਬਾਦਸ਼ਾਹ ਅਕਬਰ ਦੇ ਸਵਾਲ ਨੂੰ ਸੁਣਿਆ ਤੇ ਬੜੀ ਨਿਮਰਤਾ ਨਾਲ ਉਸ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਬਾਦਸ਼ਾਹ ਅਕਬਰ, ਜਿਸ ਗੱਲ ਨਾਲ ਸਾਨੂੰ ਖੁਸ਼ੀ ਵੀ ਹੋਵੇ ਤੇ ਦੁੱਖ ਵੀ, ਉਹ ਗੱਲ ਉਹ ਜਵਾਬ ਕਿ ਇਹ ਸਮਾਂ ਵੀ ਬੀਤ ਜਾਊਗਾ। ਅਕਬਰ ਨੇ ਗੌਰ ਨਾਲ ਸੁਣਿਆ ਤੇ ਫਿਰ ਬੀਰਬਲ ਨੂੰ ਪੁੱਛਦੇ ਕਿ ਇਹ ਕਿਸ ਤਰ੍ਹਾਂ ਦਾ ਜਵਾਬ ਹੋਇਆ, ਕਿ ਇਸ ਨੂੰ ਵਿਸਥਾਰ 'ਚ ਸਮਝਾ ਸਕਦਾ ਹੈ? ਤਾਂ ਬੀਰਬਲ ਨੇ ਕਿਹਾ, ਜੀ ਬਿਲਕੁਲ ਬਾਦਸ਼ਾਹ। ਸੋ ਇਹ ਕਹਿੰਦੇ ਬਾਦਸ਼ਾਹ ਨੂੰ ਸਮਝਾਉਂਦਿਆਂ ਕਿਹਾ ਕਿ ਜਦੋਂ ਕੋਈ ਵਿਅਕਤੀ ਮਾੜੇ ਸਮੇਂ ਵਿੱਚ ਹੁੰਦਾ ਹੈ ਅਤੇ ਸਭ ਪਾਸਿਆਂ ਤੋਂ ਹਾਰਿਆ ਹੋਇਆ ਹੁੰਦਾ ਹੈ ਤੇ ਉਸ ਵਕਤ ਵਿੱਚ ਗੱਲ ਸੋਚ ਕੇ ਇਹ ਸਮਾਂ ਵੀ ਬੀਤ ਜਾਊਗਾ, ਤਾਂ ਇਹ ਗੱਲ ਉਸ ਲਈ ਸੁੱਖ ਵਾਲੀ ਯਾਨੀ ਕਿ ਖੁਸ਼ੀ ਵਾਲੀ ਹੋਵੇ। ਅਤੇ ਜੇਕਰ ਕੋਈ ਵਿਅਕਤੀ ਬਹੁਤ ਸਮੇਂ ਵਧੀਆ ਸਮੇਂ ਵਿੱਚੋਂ ਲੰਘ ਰਿਹਾ, ਐਸ਼ ਓ ਆਰਾਮ ਦੀ ਜ਼ਿੰਦਗੀ ਕੱਟ ਰਿਹਾ, ਉਦੋਂ ਇਹ ਗੱਲ ਸੋਚ ਕੇ ਇਹ ਸਮਾਂ ਵੀ ਲੰਘ ਜਾਊਗਾ, ਤਾਂ ਇਹ ਗੱਲ ਉਸ ਲਈ ਦੁੱਖ ਵਿੱਚ ਬਦਲ ਜਾਵੇਗੀ। ਇਹ ਸੁਣ ਕੇ ਬਾਦਸ਼ਾਹ ਬਹੁਤ ਪ੍ਰਸੰਨ ਹੋਏ ਅਤੇ ਬਾਕੀ ਸਾਰੇ ਵੀ ਇਸ ਜਵਾਬ ਨੂੰ ਸੁਣ ਕੇ ਬਹੁਤ ਖੁਸ਼ ਹੋਏ। ਸੋ ਸਾਡੀ ਜ਼ਿੰਦਗੀ ਵਿੱਚ ਬੜੇ ਉਤਾਰ ਚੜ੍ਹਾਅ ਆਉਂਦੇ ਹਨ। ਜੇਕਰ ਮਾੜਾ ਸਮਾਂ ਹੋਵੇ ਤਾਂ ਸਾਨੂੰ ਹੌਸਲਾ ਰੱਖਣਾ ਚਾਹੀਦਾ ਹੈ ਤੇ ਪਰਮਾਤਮਾ ਤੋਂ ਦੁੱਖਾਂ ਦਾ ਸਾਹਮਣਾ ਕਰਨ ਦੀ ਤਾਕਤ ਮੰਗਣੀ ਚਾਹੀਦੀ ਹੈ। ਇਹ ਸੋਚ ਕੇ ਮੈਂ ਨੂੰ ਅਡੋਲ ਰੱਖਣਾ ਚਾਹੀਦਾ ਹੈ ਕਿ ਸਮਾਂ ਲੰਘ ਹੀ ਜਾਣਾ ਤੇ ਚੰਗਾ ਸਮਾਂ ਵੀ ਆ ਹੀ ਜਾਣਾ ਹੈ। ਅਤੇ ਜੇਕਰ ਸਮਾਂ ਚੰਗਾ ਚੱਲ ਰਿਹਾ ਹੋਵੇ ਤਾਂ ਵੀ ਸਾਨੂੰ ਪਰਮਾਤਮਾ ਦੇ ਭਾਣੇ ਅਨੁਸਾਰ ਹੀ ਚੱਲਣਾ ਚਾਹੀਦਾ ਹੈ।